ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਹਨਾ ਬਾਈ, ਜਾਨਵਰ ਆ ਪੂਰੇ ਚੰਗੇ ਆ ਬਾਈ ਜਾਨਵਰ, ਤੇ ਸੇਲ ਆ ਭਰਾ ਇਹਨਾਂ 'ਚ ਜਾਨਵਰ। ਆਹ ਬੈਠਾ ਕਬੂਤਰ ਬਾਈ, ਬਲਡਾ ਕਬੂਤਰ ਬਾਈ ਆਹ ਰੱਤੇ ਦਾ ਭਾਈ ਆ, ਉਹਦੇ ਬੱਚੇ ਕੱਢਣ ਵਾਲੇ ਆ। ਤੇ ਪੂਰਾ ਫੁੱਲ ਚੰਗਾ ਬਾਈ, ਚਾਹੇ ਗਰੰਟੀ ਜਿੱਥੇ ਮਰਜ਼ੀ ਬੰਦਾ ਲਿਖਾ ਲੇ। ਤੇ ਇਹ ਵੀ ਦੇਣਾ ਬਾਈ। ਆਹ ਕਬੂਤਰੀ ਬੈਠੀ ਆ ਬਾਈ, ਪੂਰੀ ਚੰਗੀ ਕਬੂਤਰੀ ਆ ਬਾਈ ਇਹ, ਮੌਜੀ ਆ ਬਾਈ, ਇਹਦੇ ਸਾਰੀ ਮੌਜ ਆ ਪੈਰਾਂ ਤੇ। ਤੇ ਇਹ ਵੀ ਦੇਣੀ ਆ। ਤੇ ਆਹ ਬੈਠੀ ਚਿੱਟੀਆਂ ਦੀ ਬਾਈ, ਪੂਰੀ ਚੰਗੀ ਕਬੂਤਰੀ। ਤੇ ਆਹ ਗੋਲੀ ਆ ਬਾਈ, ਇਹ ਵੀ ਸੇਲ ਆ ਬਾਈ, ਵਧੀਆ ਕਬੂਤਰ ਆ ਬਾਈ ਇਹ। ਤੇ ਜਿਸ ਭਰਾ ਨੇ ਲੈਣੇ ਹੋਣਗੇ ਬਾਈ, ਕਾਲ ਕਰ ਸਕਦਾ, ਜ਼ਿਲ੍ਹਾ ਬਰਨਾਲਾ, ਤੇ ਵੀਡੀਓ 'ਚ ਆਪਾਂ ਨੰਬਰ ਪਾਵਾਂਗੇ, ਕਬੂਤਰ ਮਿਲ ਜਾਣਗੇ ਬਾਈ। ਕਬੂਤਰ ਪੂਰੇ ਚੰਗੇ ਆ ਬਾਈ, ਗਾਰੰਟੀ ਵਾਲੇ ਆ। ਤੇ ਆਹ ਗਾਲੜ ਕਬੂਤਰਾਂ 'ਚੋਂ ਬਾਈ ਕਬੂਤਰੀ ਇਹ ਬਾਈ, ਉਹੀ ਨਹੀਂ ਕਬੂਤਰ ਵੀ ਸੋਹ ਪੀਸੀ ਆ, ਡਾਵੇ ਆ ਬਾਈ ਪੂਰੇ, ਚਾਹੇ ਬੰਦਾ ਲਿਖ ਲਿਖਾ ਕੇ ਕਰਾ ਕੇ ਲੈ ਜੇ। ਤੇ ਫੋਨ ਭਰਾ ਉਹੀ ਕਰਿਓ ਜਿਹਨੇ ਲੈਣੇ ਹੋਣਗੇ। ਤੇ ਬਾਕੀ ਲਵ you ਸਾਰੇ ਭਰਾਵਾਂ ਨੂੰ। ਇੱਕ ਆਹ ਬਈ ਕਬੂਤਰੀ ਪੂਰੀ ਗਾਰੰਟੀ ਬਈ, ਤੇ ਭੈਣ ਭਰਾ ਸਾਰੇ ਬਾਜ਼ੀਆਂ ਜਿੱਤੇ ਹੋਏ। ਦੇਣੇ ਹੀ ਆ ਭਰਾ ਸਾਰੇ ਕਬੂਤਰ ਇਹ, ਜੋ ਕੋਈ ਭਰਾ ਪੈਸੇ ਲਾ ਸਕਦਾ, ਕਾਲ ਕਰ ਸਕਦਾ ਬਈ।